ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਚੌਥਾ ਪਰਮਾਣੂ ਦੀ ਬਣਤਰ। ਸੋ ਇਸ ਅਧਿਆਇ ਦੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਤਿੰਨ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ ਚੈਨਲ ਤੇ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar ਤੇ ਮੈਥ ਵਿੱਚ, ਗਣਿਤ ਵਿੱਚ ਮਿਲਣਗੀਆਂ 9th math notes, ਨਵੀਂ ਨੌਵੀਂ ਗਣਿਤ, PSEB 9th math ਅੰਗਰੇਜ਼ੀ ਮੀਡੀਅਮ ਵਿੱਚ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਉਹ ਦੇਖੀਏ ਬੱਚਿਓ, ਹੁਣ ਅਗਲਾ ਸਵਾਲ 18ਵਾਂ ਹੈ, ਸੰਯੋਜਕਤਾ ਇਲੈਕਟ੍ਰੋਨ, ਜਿਹਨੂੰ ਵੈਲੈਂਸ ਇਲੈਕਟ੍ਰੋਨਸ ਕਿਹਾ ਜਾਂਦਾ ਹੈ, ਤੋਂ ਕੀ ਭਾਵ ਹੈ? ਸੋ ਕਿਸੇ ਪਰਮਾਣੂ ਦੇ ਸਭ ਤੋਂ ਬਾਹਰਲੇ ਔਰਬਿਟ ਜਾਂ ਸ਼ੈੱਲ ਵਿੱਚ ਮੌਜੂਦ ਇਲੈਕਟ੍ਰੋਨਾਂ ਨੂੰ ਸੰਯੋਜਕਤਾ ਇਲੈਕਟ੍ਰੋਨ ਕਿਹਾ ਜਾਂਦਾ ਹੈ। ਬਸ ਕਿੰਨਾ ਸੌਖਾ ਹੈ। ਸਭ ਤੋਂ ਬਾਹਰੀ ਸ਼ੈੱਲ ਵਿੱਚ, ਸਭ ਤੋਂ ਬਾਹਰੀ ਔਰਬਿਟ 'ਚ ਜਿੰਨੇ ਇਲੈਕਟ੍ਰੋਨ ਨੇ, ਉਹਨਾਂ ਨੂੰ, ਉਹ ਇਲੈਕਟ੍ਰੋਨਾਂ ਨੂੰ ਕਿਹਾ ਜਾਂਦਾ ਹੈ ਸੰਯੋਜਕਤਾ ਇਲੈਕਟ੍ਰੋਨ। ਇਹਨਾਂ ਇਲੈਕਟ੍ਰੋਨਾਂ ਤੋਂ ਪਰਮਾਣੂ ਦੀ ਸੰਯੋਜਕਤਾ ਦਾ ਪਤਾ ਚੱਲਦਾ ਹੈ। ਸੰਯੋਜਕਤਾ ਹੁੰਦੀ ਹੈ ਬੱਚਿਓ ਜੋੜ ਮੇਲ, ਗੱਠ ਜੋੜ ਕਰਨ ਦੀ ਰਸਾਇਣਿਕ ਤੌਰ ਤੇ ਸਮਰੱਥਾ। ਉਹ ਅਗਲੇ ਸਵਾਲ ਵਿੱਚ ਅਸੀਂ ਕਰਾਂਗੇ। ਸੰਯੋਜਕਤਾ ਇਲੈਕਟ੍ਰੋਨਾਂ ਦੀ ਗਿਣਤੀ ਵੱਧ ਤੋਂ ਵੱਧ 8 ਹੋ ਸਕਦੀ ਹੈ। ਇਹ ਜਿਹੜੇ ਅਸੀਂ ਇਲੈਕਟ੍ਰੋਨਾਂ ਦੀ ਔਰਬਿਟ ਵਿੱਚ ਵੰਡ ਦੇ ਬਾਰੇ ਨਿਯਮਾਂ ਦੀ ਗੱਲ ਕੀਤੀ ਸੀ, ਉਹ 'ਚ ਵੀ ਇੱਕ ਨਿਯਮ ਸੀਗਾ ਕਿ ਸਭ ਤੋਂ ਬਾਹਰੀ ਔਰਬਿਟ ਵਿੱਚ ਵੱਧ ਤੋਂ ਵੱਧ 8 ਇਲੈਕਟ੍ਰੋਨ ਹੋ ਸਕਦੇ ਨੇ, ਤੇ ਸਭ ਤੋਂ ਬਾਹਰੀ ਜਿਹੜਾ ਔਰਬਿਟ ਹੈ ਉਹਦੇ ਵਿੱਚ ਇਲੈਕਟ੍ਰੋਨਾਂ ਨੂੰ ਕੀ ਕਿਹਾ ਜਾਂਦਾ ਹੈ? ਵੈਲੈਂਸ ਇਲੈਕਟ੍ਰੋਨ ਕਿਹਾ ਜਾਂਦਾ ਹੈ, ਸੰਯੋਜਕਤਾ ਇਲੈਕਟ੍ਰੋਨ ਕਿਹਾ ਜਾਂਦਾ ਹੈ। ਸੋ ਸੰਯੋਜਕਤਾ ਇਲੈਕਟ੍ਰੋਨਾਂ ਦੀ ਗਿਣਤੀ ਵੱਧ ਤੋਂ ਵੱਧ 8 ਹੋ ਸਕਦੀ ਹੈ, ਤੇ 8 ਇਲੈਕਟ੍ਰੋਨਾਂ ਵਾਲੇ ਸਭ ਤੋਂ ਬਾਹਰੀ ਸ਼ੈੱਲ ਜਾਂ ਆਰਬਿਟ ਬਾਰੇ ਮੰਨਿਆ ਜਾਂਦਾ ਹੈ ਕਿ ਉਸ ਕੋਲ ਅਸ਼ਟਕ ਹੈ, ਆਕਟੈਟ। ਅਸ਼ਟਕ ਮਾਨੇ ਬੱਚਿਓ 8, ਅੱਠਾਂ ਦਾ ਸਮੂਹ। ਹੁਣ ਇਹ ਅਸ਼ਟ ਸ਼ਬਦ ਬੱਚਿਓ, ਅਸ਼ਟ ਦਾ ਮਤਲਬ ਹੈ 8, ਇਹ ਯਾਦ ਰੱਖਣਾ। ਜਿੱਦਾਂ ਅਸੀਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਤੇ ਉਹ ਕਹਿੰਦੇ ਨਾ ਅਸ਼ਟਪਦੀ, ਸੋ ਅਸ਼ਟਪਦੀ ਦਾ ਮਤਲਬ ਕੀ ਹੈ? 8 ਪਦਿਆਂ ਵਾਲੀ, ਇਹਦਾ ਇਹ ਮਤਲਬ ਹੈ। ਤੁਸੀਂ ਦੇਖਿਓ ਕਦੀ ਗੁਟਕਾ ਖੋਲ੍ਹ ਕੇ ਜਦੋਂ ਬਾਣੀ ਪੜ੍ਹੋਗੇ ਤੇ ਦੇਖੋਗੇ ਉਹ 'ਚ ਨਾ 8 ਪਦੇ ਨੇ, ਹਰ ਪਦੇ ਤੋਂ ਬਾਅਦ ਫਿਰ ਉਹ ਅਗਲਾ ਸ਼ਲੋਕ ਸ਼ੁਰੂ ਹੋ ਜਾਂਦਾ ਹੈ, ਮਤਲਬ 8 ਪਦਿਆਂ ਤੋਂ ਬਾਅਦ। ਸੋ ਇਹ 8 ਪਦਿਆਂ ਵਾਲੀ ਬਾਣੀ ਹੈ। ਇਸੇ ਤਰ੍ਹਾਂ ਅਸੀਂ ਸੋਦਰ ਦੀ ਬਾਣੀ 'ਚ ਪੜ੍ਹਦੇ ਹਾਂ ਸਭ ਨਿਧਾਨ, ਨਿਧਾਨ ਮਾਨੇ ਦਾ ਖਜ਼ਾਨਾ, ਸਭ ਨਿਧਾਨ ਸਾਰੇ ਖਜ਼ਾਨੇ। 10 ਅਸ਼ਟ, 10 ਮਨੇ ਗਿਣਤੀ ਦਾ 10, ਅਸ਼ਟ ਮਨੇ 8, ਸੋ 10 ਅਸ਼ਟ ਕਿੰਨਾ ਹੋ ਗਿਆ? 10 ਜਮਾ 8 18। ਸਿਧਾਨ ਮਨੇ ਸਿੱਧੀਆਂ, ਠਾਕੁਰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਕਰ ਮਨੇ ਹੱਥ, ਤਲ ਮਨੇ ਤਲੀ, ਕਰ ਤਲ ਮਨੇ ਹੱਥ ਦੀ ਤਲੀ, ਧਰਿਆ ਟਿਕੇ ਹੋਏ ਨੇ, ਭਾਵ ਸਾਰੇ ਖਜ਼ਾਨੇ ਸਭ ਨਿਧਾਨ 10 ਅਸ਼ਟ ਸਿਧਾਨ, 10 ਜਮਾ ਅਸ਼ਟ 8, 18 ਸਿੱਧੀਆਂ, ਸਿਧਾਨ ਸਿੱਧੀਆਂ ਅਕਾਲ ਪੁਰਖ ਪਰਮਾਤਮਾ ਦੇ ਹੱਥ ਦੀ ਤਲੀ ਤੇ ਧਰੀਆਂ ਹੋਈਆਂ ਹਨ। ਭਾਵ ਹੈ ਬੜੀ ਅਕਾਲ ਪੁਰਖ ਪਰਮਾਤਮਾ ਵਾਸਤੇ 18 ਸਿੱਧੀਆਂ ਖਜ਼ਾਨੇ, ਦੁਨਿਆਵੀ ਖਜ਼ਾਨੇ ਪਦਾਰਥ ਬਹੁਤ ਮਾਮੂਲੀ ਜਿਹੀ ਗੱਲ ਹੈਗੀ ਹੈ। ਤੇ ਜਿਹੜੇ ਪ੍ਰਾਣੀ, ਜਿਹੜੇ ਭਾਗਾਂ ਵਾਲੇ ਇਨਸਾਨ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹਦੇ ਲਈ ਇਹ 18 ਸਿੱਧੀਆਂ ਤੇ ਦੁਨੀਆ ਦੇ ਖਜ਼ਾਨੇ ਬੜੀ ਸਧਾਰਨ ਜਿਹੀ ਗੱਲ ਹੈ, ਉਹਨੂੰ ਸਹਿਜੇ ਮਿਲ ਜਾਂਦੇ ਨੇ। ਉਹ ਪਾਤਸ਼ਾਹ ਬਣ ਜਾਂਦਾ ਹੈ, ਉਹ ਬੇਮੁਹਤਾਜ ਬਣ ਜਾਂਦਾ ਹੈ, ਉਹਨੂੰ ਕਿਸੇ ਵੀ ਦੁਨਿਆਵੀ ਸ਼ੈ ਦੇ ਅੱਗੇ ਫਿਰ ਆਪਣਾ ਉਹਨੂੰ ਹੱਥ ਅੱਡਣ ਦੀ ਲੋੜ ਨਹੀਂ ਰਹਿ ਜਾਂਦੀ, ਉਹ ਇੰਨਾ ਅਮੀਰ ਬਣ ਜਾਂਦਾ ਹੈ। ਸੋ ਪਾਤਸ਼ਾਹਾਂ ਸ਼ਾਹਾਂ ਪਾਤਸ਼ਾਹ ਹੈ ਨਾ, ਇਹ ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਸ ਭਾਗਾਂ ਵਾਲੇ ਮਨੁੱਖ ਨੂੰ ਪਰਮਾਤਮਾ ਨੇ ਆਪਣੀ ਸਿਫਤ ਸਲਾਹ ਬਖਸ਼ ਦਿੱਤੀ, ਉਹ ਰਾਜਿਆਂ ਦਾ ਵੀ ਰਾਜਾ ਬਣ ਜਾਂਦਾ ਹੈ। ਸੋ ਇਸ ਤਰ੍ਹਾਂ ਬੱਚਿਓ, ਚਾਹੇ ਉਹ ਬਾਣੀ ਹੈਗੀ ਹੈ, ਚਾਹੇ ਸਕੂਲ ਦੀ ਪੜ੍ਹਾਈ ਹੈਗੀ ਹੈ, ਜਦੋਂ ਅਸੀਂ ਸ਼ਬਦ ਨੂੰ ਚੰਗੀ ਤਰ੍ਹਾਂ ਅਰਥ ਸਮਝ ਕੇ ਕਰਦੇ ਹਾਂ, ਫਿਰ ਸਾਨੂੰ ਰੱਟਾ ਲਾਉਣ ਦੀ ਵੀ ਲੋੜ ਨਹੀਂ ਪੈਂਦੀ। ਸੋ ਅਸ਼ਟਕ ਦਾ ਅਸ਼ਟ ਮਨੇ, ਅਸ਼ਟਕ ਮਨੇ 8 ਵਾਲਾ, 8 ਦਾ ਸਮੂਹ। ਸੋ ਅਸ਼ਟਕ ਪ੍ਰਾਪਤ ਕਰਨ ਲਈ ਪਰਮਾਣੂ ਕਿਰਿਆ ਕਰਦੇ ਹਨ, ਜੋ ਕਿ ਇਲੈਕਟ੍ਰਾਨਾਂ ਨੂੰ ਸਾਂਝਾ ਕਰਕੇ, ਗ੍ਰਹਿਣ ਕਰਕੇ ਜਾਂ ਤਿਆਗ ਕੇ ਹੁੰਦਾ ਹੈ। ਠੀਕ ਹੈ ਜੀ, ਅੱਗੇ ਚਲੀਏ। ਸੰਯੋਜਕਤਾ ਵੈਲੈਂਸੀ ਨੂੰ ਪਰਿਭਾਸ਼ਿਤ ਕਰੋ। ਕਿਸੇ ਤੱਤ ਦੀ ਸੰਯੋਜਨ ਸ਼ਕਤੀ, ਸੰਯੋਜਨ ਸ਼ਕਤੀ ਭਾਵ ਜੋੜ ਮੇਲ ਕਰਨ ਦੀ ਸ਼ਕਤੀ, ਗੱਠ ਜੋੜ ਕਰਨ ਦੀ ਸ਼ਕਤੀ ਰਸਾਇਣਿਕ ਤੌਰ ਤੇ ਜਾਂ ਸਮਰੱਥਾ ਉਸ ਤੱਤ ਦੀ ਸੰਯੋਜਕਤਾ ਅਖਵਾਉਂਦੀ ਹੈ। ਇਹ ਕਿਰਿਆਸ਼ੀਲ ਪਰਮਾਣੂ ਦੀ ਆਪਣੇ ਹੀ, ਆਪਣੇ ਨਾਲ ਦਾ ਜਿਹੜਾ ਤੱਤ ਦਾ ਪਰਮਾਣੂ ਹੈ ਆਪਣੇ ਹੀ ਜਾਂ ਹੋਰ ਤੱਤਾਂ ਦੇ ਪਰਮਾਣੂਆਂ ਨਾਲ ਮਿਲ ਕੇ ਅਣੂ ਮੋਲੀਕੂਲ ਬਣਾਉਣ ਦੀ ਪ੍ਰਵਿਰਤੀ ਹੈ, ਤਾਂ ਕਿ ਸਭ ਤੋਂ ਬਾਹਰੀ ਔਰਬਿਟ ਵਿੱਚ ਅਸ਼ਟਕ ਬਣ ਜਾਏ, ਕਿਉਂਕਿ ਅਸ਼ਟਕ ਸਾਰਿਆਂ ਦਾ ਹੁੰਦਾ ਨਹੀਂ। ਤੇ ਇੱਦਾਂ ਫਿਰ ਗੱਠਜੋੜ ਕਰਕੇ, ਲੈਣ ਦੇਣ ਕਰਕੇ, ਇਲੈਕਟ੍ਰੋਨ ਦੇ ਕੇ, ਲੈ ਕੇ, ਸਾਂਝਾ ਕਰਕੇ ਅਸ਼ਟਕ ਬਣਾਉਂਦੇ ਨੇ। ਇਸ ਮਕਸਦ ਲਈ ਸਾਂਝੇ ਕੀਤੇ ਗਏ ਜਾਂ ਗ੍ਰਹਿਣ ਕੀਤੇ ਗਏ ਜਾਂ ਤਿਆਗੇ ਗਏ ਇਲੈਕਟ੍ਰੋਨਾਂ ਦੀ ਗਿਣਤੀ ਉਸ ਤੱਤ ਦੀ ਸੰਯੋਜਕਤਾ ਹੁੰਦੀ ਹੈ। ਜਿਹੜੇ ਤੱਤਾਂ ਦੇ ਪਰਮਾਣੂਆਂ ਦੇ ਸਭ ਤੋਂ ਬਾਹਰੀ ਆਰਬਿਟ ਪੂਰਨ ਤੌਰ ਤੇ ਭਰੇ ਹੁੰਦੇ ਹਨ, ਉਹ ਰਸਾਇਣਿਕ ਰੂਪ ਵਿੱਚ ਅਕਿਰਿਆਸ਼ੀਲ ਹੁੰਦੇ ਹਨ। ਜੇ ਪਹਿਲੇ ਹੀ 8 ਪੂਰੇ ਹੈਗੇ ਨੇ ਤੇ ਫਿਰ ਉਹਨੂੰ ਨਾ ਲੈਣ ਦੀ ਕੋਈ ਚਾਹ ਹੈਗੀ ਹੈ, ਨਾ ਛੱਡਣ ਦੀ ਚਾਹ ਹੈਗੀ ਹੈ, ਉਹਦਾ ਅਸ਼ਟਕ ਪਹਿਲਾਂ ਹੀ ਪੂਰਾ ਹੋਇਆ ਪਿਆ ਹੈ ਨਾ, ਉਹ ਫਿਰ ਇਸ ਕਰਕੇ ਅਕਿਰਿਆਸ਼ੀਲ ਹੁੰਦੇ ਨੇ, ਇਨਐਕਟਿਵ, ਠੀਕ ਹੈ। ਜਾਂ ਉਹਨਾਂ ਦੀ ਸੰਯੋਜਕਤਾ ਸਿਫਰ ਹੁੰਦੀ ਹੈ, ਜ਼ੀਰੋ। ਜਿਵੇਂ ਕਿ ਹੀਲੀਅਮ, ਕਿਉਂਕਿ ਇਹਦਾ ਇੱਕੋ ਹੀ ਔਰਬਿਟ ਹੈ ਤੇ ਪਹਿਲੇ ਔਰਬਿਟ 'ਚ ਦੋ ਆ ਸਕਦੇ ਨੇ, ਇਹ 'ਚ ਦੋ ਹੀ ਹੁੰਦੇ ਨੇ, ਸੋ ਨਾ ਇਹਨੂੰ ਲੈਣ ਦੀ ਲੋੜ ਹੈ, ਨਾ ਦੇਣ ਦੀ ਲੋੜ ਹੈ। ਨਿਓਨ, ਇਹ 'ਚ 8 ਹੁੰਦੇ ਨੇ, ਪਹਿਲਾਂ ਹੀ ਭਰਿਆ ਹੈ, ਆਰਗਨ 'ਚ ਵੀ ਬਾਹਰੀ ਜਿਹੜਾ ਇਹਦਾ ਔਰਬਿਟ ਹੈ 8 ਹੁੰਦੇ ਨੇ ਆਦਿ। ਸੋ ਇਹ ਨਾਲ ਇਹਦੀ ਉਦਾਹਰਨ ਦਿੱਤੀ ਕਿ ਇਹਨੂੰ ਅਸੀਂ ਨੋਬਲ ਗੈਸਿਸ ਕਹਿ ਦਿੰਦੇ ਹਾਂ, ਇਨਐਕਟਿਵ ਐਲੀਮੈਂਟ ਕਹਿੰਦੇ ਹਾਂ, ਠੀਕ ਹੈ।
20ਵਾਂ ਸਵਾਲ, ਉਦਾਹਰਨਾਂ ਨਾਲ ਸੰਯੋਜਕਤਾ ਵੈਲੈਂਸੀ ਦੇ ਸਿਧਾਂਤ ਨੂੰ ਸਮਝਾਓ, ਉਦਾਹਰਨਾਂ ਰਾਹੀਂ ਸਮਝਾਓ। ਸੰਯੋਜਕਤਾ ਕਿਸੇ ਤੱਤ ਦੀ ਸੰਯੋਜਨ ਸ਼ਕਤੀ ਜਾਂ ਸਮਰੱਥਾ ਹੁੰਦੀ ਹੈ ਜੋ ਕਿ ਸਭ ਤੋਂ ਬਾਹਰੀ ਆਰਬਿਟ ਵਿੱਚ ਅਸ਼ਟਕ ਬਣਾਉਣ ਦੇ ਮਕਸਦ ਨਾਲ ਸਾਂਝੇ ਕੀਤੇ ਗਏ ਜਾਂ ਗ੍ਰਹਿਣ ਕੀਤੇ ਗਏ ਜਾਂ ਤਿਆਗੇ ਗਏ ਇਲੈਕਟ੍ਰਾਨਾਂ ਦੀ ਗਿਣਤੀ ਤੋਂ ਪਤਾ ਲੱਗਦੀ ਹੈ। ਆਓ ਦੇਖੀਏ, ਹੁਣ ਉਦਾਹਰਨ ਲਵਾਂਗੇ। ਇਹ ਦੇਖੋ, 1, 2 ਜਾਂ 3 ਸੰਯੋਜਕਤਾ ਇਲੈਕਟ੍ਰਾਨਾਂ ਵਾਲੇ ਪਰਮਾਣੂ ਇਲੈਕਟ੍ਰਾਨਾਂ ਨੂੰ ਤਿਆਗ ਕੇ ਸਭ ਤੋਂ ਬਾਹਰੀ ਆਰਬਿਟ ਵਿੱਚ ਅਸ਼ਟਕ ਦੀ ਪ੍ਰਾਪਤੀ ਕਰਕੇ ਕ੍ਰਮਵਾਰ 1, 2 ਅਤੇ 3 ਸੰਯੋਜਕਤਾ ਵਾਲੇ ਧਨ ਆਇਨ, ਧਨ ਮਨੇ ਪੋਜ਼ਿਟਿਵ ਕੈਟਾਇਨਸ ਬਣਾਉਂਦੇ ਹਨ। ਹੁਣ ਇਹ ਦੇਖੋ ਬੱਚਿਓ, ਜੇ ਇੱਕ ਬਾਹਰ ਹੀ ਹੈਗਾ, ਇੱਕ ਇਹ ਵਾਲਾ, ਇਹ ਦੇਖੋ ਇਹ ਸੋਡੀਅਮ ਹੈਗਾ, ਇਹਦਾ ਪਹਿਲੇ ਚ 2 ਤੇ ਹੋ ਹੀ ਗਿਆ, ਫਿਰ 8 ਤੇ 1 ਹੁੰਦਾ ਹੈ, ਠੀਕ ਹੈ। ਫਿਰ ਮੈਗਨੀਸ਼ੀਅਮ ਚ 2 8 ਤੇ ਫਿਰ ਤੀਜੇ ਚ 2 ਹੁੰਦੇ ਨੇ, ਐਲੂਮੀਨੀਅਮ ਚ 2 8। ਹੁਣ ਬੱਚਿਓ ਇਹ 8 ਪੂਰਾ ਕਰਨ ਲਈ 7 ਲੈਣੇ ਸੌਖੇ ਨੇ ਜਾਂ ਇੱਕ ਛੱਡਣਾ ਸੌਖਾ ਹੈ? ਇੱਕ ਛੱਡਣਾ ਸੌਖਾ ਹੈ। ਇੱਥੇ 8 ਪੂਰੇ ਕਰਨ ਲਈ ਜਾਂ 6 ਲੈ ਲਵੇ ਤੇ ਜਾਂ 2 ਛੱਡ ਦੇਵੇ, ਪਰ ਬੱਚਿਓ 6 ਦੀ ਗਿਣਤੀ ਵੱਡੀ ਹੈ, ਸੋ 6 ਲੈਣ ਨਾਲੋਂ 2 ਛੱਡਣੇ ਸੌਖੇ ਨੇ। ਇਸੇ ਤਰ੍ਹਾਂ 3 ਤੇ ਲੈਣ ਲਈ 5, ਤੇ 3 ਛੱਡਣੇ ਸੌਖੇ ਨੇ, 5 ਲੈਣੇ ਔਖੇ ਨੇ। ਸੋ ਇਹ ਬੱਚਿਓ ਕੀ ਕਰਦੇ ਨੇ, ਜਿਹੜੇ ਮੈਟਲਸ ਹੁੰਦੇ ਨੇ ਜ਼ਿਆਦਾਤਰ ਜਿਹਨਾਂ ਦਾ 1 2 3 ਹੋਣਗੇ, ਉਹ ਫਿਰ ਇਹ ਸੋਡੀਅਮ ਨੇ ਇੱਕ ਇਲੈਕਟ੍ਰੋਨ ਤਿਆਗ ਦਿੱਤਾ ਤੇ ਇੱਕ ਤਿਆਗਿਆ, ਇੱਕ ਇਲੈਕਟ੍ਰੋਨ ਤਿਆਗਿਆ ਤੇ ਸੰਯੋਜਕਤਾ 1 ਹੋ ਗਈ ਤੇ ਇੱਕ ਧਨ ਵਾਲਾ ਇਹ ਧਨ ਆਇਨ ਬਣ ਗਿਆ। ਇਹਨੇ 2 ਛੱਡੇ ਤੇ ਸੰਯੋਜਕਤਾ 2 ਹੋ ਗਈ ਤੇ ਇਹ ਦੇਖੋ ਜਿਹੜੇ ਇੱਕ ਛੱਡਿਆ ਤੇ 2 8 ਬਣ ਗਿਆ। ਹੁਣ ਪੂਰਾ ਹੋ ਗਿਆ ਨਾ, 8 ਬਣ ਗਿਆ। ਇਹ 2 8 2, 2 ਛੱਡੇ ਤੇ ਫਿਰ 2 8 ਬਣ ਗਿਆ। ਇੱਥੇ 3 ਛੱਡੇ ਤੇ 2 8 ਅਸ਼ਟਕ ਬਣ ਗਿਆ ਪਹਿਲੇ ਹੀ, ਠੀਕ ਹੈ ਨਾ। ਸੋ ਇਹਨੇ 2 ਇਲੈਕਟ੍ਰੋਨ ਛੱਡੇ, ਇਹਨੇ ਇੱਕ ਇਲੈਕਟ੍ਰੋਨ ਛੱਡਿਆ, ਇਹਨੇ 3 ਇਲੈਕਟ੍ਰੋਨ ਛੱਡੇ, 1 2 3। ਇਸ ਤਰ੍ਹਾਂ ਬੱਚਿਓ ਇਹ ਜਿਹੜੇ ਸੀਗੇ ਤਿਆਗਣ ਵਾਲੇ। ਹੁਣ ਅਸੀਂ ਕਹਿੰਦੇ ਹਾਂ ਗ੍ਰਹਿਣ ਕਰਨ ਵਾਲੇ। ਹੁਣ 7 6 ਜਾਂ 5 ਸੰਯੋਜਕਤਾ ਇਲੈਕਟ੍ਰੋਨਾਂ ਵਾਲੇ ਪਰਮਾਣੂ ਇਲੈਕਟ੍ਰੋਨਾਂ ਨੂੰ ਗ੍ਰਹਿਣ ਕਰਕੇ, ਹੁਣ 7 ਲਈ 7 ਛੱਡਣੇ ਬੜੇ ਔਖੇ ਨੇ, ਪਰ 1 ਲੈ ਕੇ 8 ਪੂਰਾ ਕਰਨਾ ਸੌਖਾ ਹੈ। 6 ਲਈ 6 ਛੱਡਣੇ ਸੌਖੇ ਨੇ, ਔਖੇ ਨੇ, ਪਰ 2 ਲੈ ਕੇ 8 ਪੂਰੇ ਕਰਨੇ ਸੌਖੇ ਨੇ। 5 ਲਈ 5 ਛੱਡਣੇ ਔਖੇ ਨੇ, 3 ਲੈ ਕੇ 8 ਪੂਰੇ ਕਰਨੇ ਸੌਖੇ ਨੇ। ਸੋ ਵਿੱਚ ਅਸ਼ਟਕ ਨੂੰ ਦੀ ਪ੍ਰਾਪਤੀ ਕਰਕੇ 1 2 ਅਤੇ 3 ਸੰਯੋਜਕਤਾ ਵਾਲੇ ਰਿਣ ਆਇਨ ਬਣਾਉਂਦੇ ਹਨ, ਐਨਾਇਨਸ ਬਣਾਉਂਦੇ ਆ, ਠੀਕ ਹੈ। ਕਲੋਰੀਨ ਦਾ ਦੇਖੋ 2 8 7, ਇਹਨੇ ਇੱਕ ਇਲੈਕਟ੍ਰੋਨ ਲੈ ਲਿਆ ਤੇ ਇਲੈਕਟ੍ਰੋਨ ਦਾ ਚਾਰਜ ਰਿਣ ਹੁੰਦਾ, ਜਿਹੜੇ ਇਲੈਕਟ੍ਰੋਨ ਆ ਗਿਆ ਤੇ ਇਹ ਰਿਣ ਆਇਨ ਬਣ ਗਿਆ ਤੇ 8 ਇਹ 7 ਵਿੱਚ ਇੱਕ ਜੁੜ ਗਿਆ ਤੇ 8 8 ਬਣ 2 8 8 ਬਣ ਗਿਆ, ਸੰਯੋਜਕਤਾ ਹੋ ਗਈ 1। ਆਕਸੀਜਨ ਕੋ 2 6 ਸੀਗੇ, ਇਹਨੇ 2 ਲੈ ਲਏ ਹੋਰ, 2 ਇਲੈਕਟ੍ਰੋਨ ਲੈ ਲਏ ਤੇ 2 ਰਿਣ ਆਇਨ ਬਣ ਗਿਆ ਤੇ 2 8 ਇਹ ਪੂਰਾ ਹੋ ਗਿਆ। 5 ਵਿੱਚ ਜੁੜਿਆ 3, 2 8 ਐਲੂਮੀਨੀਅਮ ਦਾ ਹੋ ਗਿਆ। ਸੋ ਇੱਦਾਂ ਬੱਚਿਓ ਸੰਯੋਜਕਤਾ ਮਾਪੀ ਜਾਂਦੀ ਹੈ।
ਹੁਣ ਤੁਹਾਨੂੰ ਬੱਚਿਓ ਦੱਸਦੇ ਹਾਂ ਵੀ ਕਿੱਦਾਂ ਇਹ ਅਣੂ ਬਣਦੇ ਨੇ। ਇਹ ਦੇਖੋ, ਇਹ ਹੈਗਾ ਸੋਡੀਅਮ 2 8 1, ਅੰਦਰਲੇ 'ਚ 2, ਬਾਹਰਲੇ 'ਚ 8 ਤੇ ਬਾਹਰਲਾ 1। ਇਹ ਹੈਗਾ ਕਲੋਰੀਨ। ਕਲੋਰੀਨ ਕੋ ਕਿੰਨੇ ਹੈਗੇ ਨੇ? 2 8 7। ਇਹਦੇ ਕੋਲ ਇੱਕ ਘੱਟ ਹੈਗਾ, ਇਹਦੇ ਕੋਲ ਇੱਕ ਜ਼ਿਆਦਾ ਹੈਗਾ। ਇਹਨੇ ਕੀ ਕੀਤਾ? ਇਹ ਇੱਕ ਜਿਹੜਾ ਫਾਲਤੂ ਸੀਗਾ ਬਾਹਰ, ਇਹਨੇ ਇਹਨੂੰ ਦੇ ਦਿੱਤਾ। 7 ਵਿੱਚ ਇੱਕ ਜੁੜ ਕੇ 8 ਬਣ ਗਿਆ, ਇੱਥੇ ਇੱਕ ਚਲਾ ਗਿਆ ਤੇ ਅੰਦਰਲਾ ਜਿਹੜਾ 8 ਸੀ ਉਹ 8 ਰਹਿ ਗਿਆ। ਸੋ 2 8 1 ਤੋਂ 2 8 ਹੋ ਗਿਆ ਤੇ 2 8 7 ਵਿੱਚ ਇੱਕ ਜੁੜ ਕੇ 2 8 8 ਹੋ ਗਿਆ। ਇਹਨੇ ਬਣਾਇਆ ਇੱਕ ਸੰਯੋਜਕਤਾ ਵਾਲਾ ਬਣਾਇਆ। ਇਹਨੇ ਕੀ ਬਣਾਇਆ? ਇਹ ਧਨ ਆਇਨ। ਇਹਨੇ ਇੱਕ ਸੰਯੋਜਕਤਾ ਵਾਲਾ ਬਣਾਇਆ ਰਿਣ ਆਇਨ। ਸੋ ਧਨ ਆਇਨ ਜਮਾ ਰਿਣ ਆਇਨ ਬਣ ਕੇ ਬਣ ਗਿਆ ਸੋਡੀਅਮ ਕਲੋਰਾਈਡ, ਉਹ ਉਦਾਸੀਨ ਬਣ ਗਿਆ। ਪੋਜ਼ਿਟਿਵ ਔਰ ਨੈਗੇਟਿਵ ਦੋਨੋਂ ਕੈਂਸਲ ਹੋ ਗਏ ਤੇ ਇਹ ਬਣ ਗਿਆ ਨਿਊਟਰਲ, ਸਾਡਾ ਇੱਕ ਅਣੂ ਬਣ ਗਿਆ। ਇਸੇ ਤਰ੍ਹਾਂ ਹੋਰ ਉਦਾਹਰਨ ਲੈਂਦੇ, ਮੈਗਨੀਸ਼ੀਅਮ, ਇਹਦੇ ਕੋਲ ਦੋ ਫਾਲਤੂ ਨੇ ਤੇ ਆਕਸੀਜਨ ਕੋਲ ਦੋ ਘੱਟ ਨੇ, 6 ਚ ਦੋ ਘੱਟ ਨੇ, ਮਣੀ 8 ਤੋਂ ਘੱਟ 2 6 ਹੈ, 6 ਹੈਗੇ ਨੇ, ਠੀਕ ਹੈ। ਇਹਨੇ ਦੋ ਛੱਡੇ, ਇੱਧਰ 8 ਰਹਿ ਗਿਆ, 2 8 8 ਪੂਰਾ ਹੋ ਗਿਆ, ਅਸ਼ਟਕ ਪੂਰਾ ਹੋ ਗਿਆ। ਇਹਨੇ 6 ਵਿੱਚ 2 ਲੈ ਲਏ, ਇਹਨੇ 2 ਦਿੱਤੇ, ਇੱਕ ਇਹ ਵਾਲਾ ਦਿੱਤਾ, ਇਹ ਦਿੱਤਾ, 8 8 ਹੋ ਗਏ। ਤੇ ਇਹਨੇ ਕੀ ਬਚਿਆ? ਇਹਨੇ ਦੋ ਇਲੈਕਟ੍ਰੋਨ ਲਏ ਤੇ ਰਿਣ ਆਇਨ ਬਣ ਗਿਆ 2 ਵਾਲਾ, ਇਹ 2 ਵਾਲਾ ਧਨ ਆਇਨ ਬਣ ਗਿਆ। ਸੋ ਮੈਗਨੀਸ਼ੀਅਮ 2 ਜਮਾ ਆਕਸੀਜਨ 2 ਘਟਾਓ ਤੇ 2 ਜਮਾ 2 ਘਟਾਓ ਕੈਂਸਲ ਹੋ ਗਏ ਤੇ ਮੈਗਨੀਸ਼ੀਅਮ ਆਕਸਾਈਡ ਤੁਹਾਡਾ ਇੱਕ ਉਹ ਬਣ ਗਿਆ, ਅਣੂ ਬਣ ਗਿਆ, ਠੀਕ ਹੈ। ਇਹ ਦੇਖੋ, ਹੁਣ ਜੇ ਇਹਦੇ ਕੋਲ ਦੋ ਵਾਧੂ ਨੇ, ਫਲੋਰੀਨ ਕੋ ਇੱਕ ਘੱਟ ਹੈ, ਇੱਕ ਘੱਟ ਹੈ, ਇਹਦੇ ਕੋਲ ਦੋ ਵਾਧੂ ਨੇ, ਇਹਦਾ ਮਤਲਬ ਹੈ ਇੱਕ ਨੂੰ ਇਹ ਫਲੋਰੀਨ ਇੱਕ ਹੀ ਲੈ ਸਕਦਾ, ਤੇ ਇਹ ਵੀ ਦੋ ਫਲੋਰੀਨ ਆ ਜਾਣਗੇ। ਫਿਰ ਕਹਿਣਗੇ ਭਾਈ ਫਲੋਰੀਨ ਕਹਿੰਦੀ ਹੈ ਇੱਕ ਮੈਨੂੰ ਦੇ ਦੇ ਤੇ ਦੂਜਾ ਮੈਨੂੰ ਦੇ ਦੇ, ਦੋ ਆ ਗਏ। ਸੋ ਇਹ ਦੇਖੋ, 2 8 2, 2 ਦੇ ਦਿੱਤੇ ਇਹਨੇ, 2 8 ਬਣ ਗਿਆ ਤੇ 2 ਧਨ ਵਾਲਾ ਹੈ ਬਣ ਗਿਆ ਆਇਨ। ਹੁਣ ਫਲੋਰੀਨ ਦੇ ਦੋ ਹੈਗੇ ਨੇ, 2 ਤੇ 7, ਇੱਕ ਨੇ ਲਿਆ 2 8 ਬਣ ਗਿਆ, ਦੂਜੇ ਨੇ ਲਿਆ ਤਾਂ ਵੀ 2 8 ਬਣ ਗਿਆ, ਇਸ ਕਰਕੇ ਦੋ ਫਲੋਰੀਨ ਦੇ ਆਇਨ ਬਣ ਗਏ। ਇੱਥੇ ਦੋ ਆ ਗਏ, ਇਹ ਦੇਖੋ ਇੱਥੇ ਦੋ ਆ ਗਿਆ ਹੁਣ। ਸੋ 2 ਦੇ ਨੂੰ ਜਿਹੜੇ ਘਟਾ ਇੱਕ ਘਟਾਓ ਇੱਕ ਨਾਲ ਰਿਣ ਇੱਕ ਨਾਲ ਗੁਣਾ ਕੀਤਾ ਤੇ ਬਣ ਗਿਆ 2 ਰਿਣ। ਸੋ ਇਹ ਦੋ, ਇਹ ਇੱਕ ਹੀ ਹੈਗਾ, ਇੱਕ ਪਰਮਾਣੂ ਹੈਗਾ, ਪਰ ਇਹ ਦੋ ਆਇਨ ਹੈਗੇ ਨੇ, ਠੀਕ ਹੈ ਨਾ। ਸੋ ਇਸ ਕਰਕੇ ਇੱਥੇ F2 ਆ ਜਾਏਗਾ। ਦੇਖੋ ਮੈਗਨੀਸ਼ੀਅਮ ਫਲੋਰਾਈਡ ਇੱਦਾਂ ਬਣ ਜਾਏਗਾ। ਇੱਦਾਂ ਫਾਰਮੂਲੇ ਦਾ ਵੀ ਤੁਹਾਡਾ ਪਤਾ ਲੱਗ ਰਿਹਾ, ਤੁਹਾਨੂੰ ਪਤਾ ਲੱਗ ਰਿਹਾ। ਹੁਣ ਇੱਕ ਹੋਰ ਉਦਾਹਰਨ ਲੈ ਲਈਏ। ਹੁਣ ਦੇਖੋ ਲੀਥੀਅਮ, ਇਹਦੇ ਕੋਲ ਇੱਕ ਵਾਧੂ ਹੈ। ਹੁਣ ਉਲਟਾ ਕਰਦੇ ਹਾਂ, ਇਹਦੇ ਕੋਲ ਇੱਕ ਹੈਗਾ, ਇਹਦੇ ਕੋਲ ਇੱਕ ਹੈਗਾ, ਆਕਸੀਜਨ ਨੂੰ ਦੋ ਚਾਹੀਦੇ ਨੇ, ਤੇ ਆਕਸੀਜਨ ਕੀ ਕਰੇਗਾ? ਇਹ ਦੋ ਲੀਥੀਅਮ ਤੋਂ ਲੈ ਲਏਗਾ, ਇੱਕ ਇੱਕ ਲੀਥੀਅਮ ਤੋਂ ਲਏਗਾ, ਦੂਜਾ ਦੂਜੇ ਲੀਥੀਅਮ ਤੋਂ ਲਏਗਾ। ਸੋ ਇੱਥੇ ਲੀਥੀਅਮ ਦੇ ਦੋ ਹੈਗੇ ਨੇ, ਆਕਸੀਜਨ ਦਾ ਇੱਕ ਹੈਗਾ। ਸੋ ਇਹ ਬੱਚਿਓ ਦੋ ਲੀਥੀਅਮ ਵਾਲੇ ਬਣ ਗਏ, ਇੱਕ ਆਕਸੀਜਨ ਵਾਲਾ ਬਣ ਗਿਆ। ਇਹਦਾ ਇਹ 'ਤੇ ਚਾਰਜ ਹੈਗਾ ਦੋ ਰਿਣ, ਇਹ 'ਤੇ ਚਾਰਜ ਹੈਗਾ ਇੱਕ ਧਨ, ਪਰ ਦੋ ਨੇ, ਦੋ ਨਾਲ ਗੁਣਾ ਬਣ ਕੇ ਦੋ ਧਨ ਹੋ ਜਾਏਗਾ। ਸੋ ਇਹ ਬਣੇ ਲੀਥੀਅਮ ਦੇ ਦੋ, ਇੱਥੇ ਥੱਲੇ ਦੋ ਆ ਜਾਏਗਾ ਤੇ ਇਹ ਬਣ ਗਿਆ ਲੀਥੀਅਮ ਆਕਸਾਈਡ। ਇਸ ਤਰ੍ਹਾਂ ਬੱਚਿਓ ਯੌਗਿਕ ਬਣਦੇ ਨੇ ਤੇ ਇਸ ਤਰ੍ਹਾਂ ਬੱਚਿਓ ਇਹ ਵੈਲੈਂਸੀ ਦਾ ਪਤਾ ਲੱਗਦਾ ਹੈ। ਹੁਣ ਬੱਚਿਓ ਤੁਹਾਡੀ ਕਿਤਾਬ ਵਿੱਚ ਵੀ ਇਹ ਸਾਰਣੀ ਬਣੀ ਹੋਈ ਹੈ, ਪਰ ਤੁਹਾਡੀ ਸੌਖ ਲਈ ਤੁਰਦੇ ਫਿਰਦੇ ਜਦੋਂ ਕਿਤਾਬ ਤੁਹਾਡੇ ਕੋਲ ਨਾ ਹੋਵੇ ਤੇ ਸਾਰੀ ਸਾਰਣੀ ਮੈਂ ਇੱਥੇ ਪਾ ਦਿੱਤੀ ਹੈ, ਤੁਸੀਂ ਇੱਕ ਵਾਰ ਜ਼ਰੂਰ ਦੇਖ ਲਿਓ। ਇਹ ਦੇਖੋ ਹਾਈਡਰੋਜਨ, ਪਹਿਲੇ 18 ਤੱਤ ਜਿਹੜੇ ਨੇ, ਇਹ ਦੇਖੋ ਤੱਤ ਦਾ ਨਾਂ, ਸੰਕੇਤ, ਇਲੈਕਟ੍ਰੋਨਾਂ ਦੀ ਗਿਣਤੀ, ਫਿਰ ਇਲੈਕਟ੍ਰੋਨਾਂ ਦੀ ਵੰਡ ਤੇ ਸੰਯੋਜਕਤਾ। ਜਿੰਨਾ ਬਾਹਰ ਹੋਏਗਾ, ਦੇਖੋ ਬੱਚਿਓ ਇੱਥੇ ਇੱਕ ਹੈਗਾ, ਸੰਯੋਜਕਤਾ 1, 2 ਪੂਰਾ ਹੋ ਗਿਆ ਕਿਉਂਕਿ ਇੱਕੋ ਹੀ ਔਰਬਿਟ ਹੈ, ਸੰਯੋਜਕਤਾ 0, ਇੱਕ ਹੈਗਾ ਸੰਯੋਜਕਤਾ 1, ਵੈਲੈਂਸ ਇਲੈਕਟ੍ਰੋਨ 2 2, ਇੱਥੇ 3 3, 4 4, ਕਿਉਂਕਿ 8 ਚੋਂ 4 ਗਿਆ ਤਾਂ ਵੀ 4 ਆਉਂਦਾ ਤੇ 4 4 ਹੀ ਰਹਿੰਦਾ, ਇਹਦੀ ਸੰਯੋਜਕਤਾ 4 ਹੋਈ ਕਾਰਬਨ ਦੀ। ਹੁਣ ਇਹ ਦੇਖੋ 5, ਹੁਣ ਇਹਨੂੰ 8 ਚੋਂ 5 ਘਟਾ ਕੇ 3, ਕਿਉਂਕਿ ਇਹਨੇ 3 ਲੈਣੇ ਨੇ। 8 ਚੋਂ 6 ਗਿਆ 2, 8 ਚੋਂ 7 ਗਿਆ 1, 8 ਚੋਂ 8 ਗਿਆ 0। ਇਹ ਆ ਗਿਆ ਤੁਹਾਡਾ ਨਿਓਨ, ਜਿਹੜਾ ਕਿ ਇਹਦਾ ਅਸ਼ਟਕ ਪੂਰਾ ਹੋਇਆ ਪਿਆ, ਇਹਦੀ ਸੰਯੋਜਕਤਾ 0 ਹੈਗੀ ਹੈ। ਫਿਰ ਇੱਥੇ ਇੱਕ ਸ਼ੁਰੂ ਹੋ ਗਿਆ ਬਾਹਰ, ਇਹਦੀ ਵੈਲੈਂਸੀ, ਇਹਦੀ ਸੰਯੋਜਕਤਾ 1, ਇਹਦੀ 2, ਇਹਦੀ 3। ਹੁਣ ਫਿਰ 4 ਦੀ 4 ਰਹੇਗੀ, ਇਹਦੀ 5। ਇਹ ਫਾਸਫੋਰਸ ਵਿੱਚ ਵਿੱਚੋਂ ਗੁਣ ਹੈਗਾ, ਕੁਝ ਤੱਤਾਂ ਵਿੱਚ ਨਾ ਅਪਵਾਦ ਹੁੰਦੇ ਨੇ, ਇਹ 5 ਛੱਡ ਵੀ ਸਕਦਾ ਹੈ ਤੇ 3 ਲੈ ਵੀ ਸਕਦਾ ਹੈ। ਸੋ ਇਹਦੀਆਂ ਦੋ ਵੈਲੈਂਸੀਆਂ ਨੇ, 3 ਵੀ ਹੈ ਤੇ 5 ਵੀ ਹੈ। 6, 8 ਚੋਂ 6 ਗਿਆ 2, 8 ਚੋਂ 7 ਗਿਆ 1 ਤੇ 8 ਚੋਂ 8 ਗਿਆ 0। ਤੁਹਾਡੇ ਸਿਲੇਬਸ ਤੱਕ ਇਹ ਪਹਿਲੇ 18 ਤੱਤ ਹੀ ਹੈਗੇ ਨੇ। ਸੋ ਮੈਂ ਇਹਨਾਂ ਨੂੰ ਤੁਹਾਡੀ ਸੌਖ ਲਈ ਕੰਪਿਊਟਰ ਵਿੱਚ ਵੀ, ਆਪਣੀ ਲੈਪਟਾਪ 'ਚ ਇਹਦੇ ਵੀਡੀਓ ਵਿੱਚ ਹੀ ਪਾ ਦਿੱਤਾ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਭਾਵੇਂ ਇਹਦੇ ਰੱਖ ਲਵੋ, ਨਾਲੇ ਤੁਰਦੇ ਫਿਰਦੇ ਜੋ ਸਫ਼ਰ ਵਿੱਚ ਹੋਵੋ ਤੁਸੀਂ ਇਹਨੂੰ ਦੇਖ ਕੇ ਇੱਕ ਵਾਰ ਨਿਗਾਹ ਜ਼ਰੂਰ ਮਾਰੋ ਇਹਨਾਂ ਸਾਰਿਆਂ ਦੇ ਉੱਤੇ। ਇਹ ਸੰਕੇਤ ਵੀ ਯਾਦ ਕਰ ਲਓ ਤੇ ਇਹ ਸਾਰੀਆਂ ਦੀ ਯਾਦ ਕਰਨ ਦੀ ਲੋੜ ਨਹੀਂ, ਪਰ ਕੁਛ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੀ ਸੰਯੋਜਕਤਾ ਹੈਗੀ ਹੈ ਉਹ ਕਿੱਦਾਂ ਪ੍ਰਾਪਤ ਕੀਤੀ ਜਾਂਦੀ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਬੜੇ ਵਿਸਥਾਰ ਦੇ ਨਾਲ ਉਦਾਹਰਨ ਦੇ ਕੇ, ਮਿਸਾਲਾਂ ਦੇ ਕੇ ਮੈਂ ਤੁਹਾਨੂੰ ਸੰਯੋਜਕਤਾ ਇਲੈਕਟ੍ਰੋਨਾਂ ਬਾਰੇ ਤੇ ਸੰਯੋਜਕਤਾ ਬਾਰੇ ਸਮਝਾਇਆ ਤੇ ਇਹ ਵੀ ਦੱਸਿਆ ਕਿ ਕਿੱਦਾਂ ਦੋ ਪਰਮਾਣੂ ਇਲੈਕਟ੍ਰੋਨ ਦੇ ਲੈ ਕੇ, ਸਾਂਝੇ ਕਰਕੇ, ਵੰਡ ਕੇ ਇੱਕ ਦੂਜੇ ਨਾਲ, ਹੈ ਨਾ, ਮਤਲਬ ਕਿ ਕੋਆਪਰੇਸ਼ਨ ਕਰਕੇ ਕਿੱਦਾਂ ਆਪਣਾ ਉਹ ਯੌਗਿਕ ਬਣਾਉਂਦੇ ਨੇ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।